Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਦਿਨ, ਇੱਕ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਹਾਂ। ਇੱਕ ਨਵਾਂ ਦਿਨ, ਇੱਕ ਨਵੀਂ ਰਾਈਡ। ਪਹਿਲਾਂ ਆਪਾਂ ਰਾਈਡ ਕੀਤੀ ਸੀ ਤੀਰਥਨ ਵੈਲੀ ਅਤੇ ਜੀਬੀ ਦੀ, ਤੇ ਅੱਜ ਆਪਾਂ ਨਵੇਂ ਦਿਨ ਤੇ ਨਵੀਂ ਰਾਈਡ ਕਰ ਰਹੇ ਹਾਂ ਕਿ ਕਲੇਰੀ ਲੇਕ ਦੀ। ਹਾਂਜੀ, ਕਲੇਰੀ ਲੇਕ ਇੱਕ ਟਰੈਕ ਹੈ ਛੋਟਾ ਜਿਹਾ ਤੇ ਵਿਦ ਰਾਈਡ ਹੋਊਗੀ। ਰਾਈਡ ਆਪਣੀ ਬਾਈਕ ਤੇ ਹੋਊਗੀ ਤੇ ਉੱਥੇ ਆਪਾਂ ਬਾਈਕ ਖੜਾਉਣ ਤੋਂ ਬਾਅਦ ਕਲੇਰੀ ਜਿਹੜਾ ਟਰੈਕ ਆ ਉਹਨੂੰ ਕਰਾਂਗੇ ਸਫਲ। ਤੇ ਇਹ ਛੋਟੇ ਛੋਟੇ ਟਰੈਕ ਜਿਹੜੇ ਆਪਾਂ ਕਰ ਰਹੇ ਹਾਂ, ਇਹ ਕੋਈ ਵੱਡੇ ਟਰੈਕ ਦੀ ਤਿਆਰੀ ਚੱਲ ਰਹੀ ਹੈ ਜਿਹੜੀ ਆਪਾਂ ਤੁਹਾਨੂੰ ਗਾਂਹ ਜਾ ਕੇ ਦੱਸਾਂਗੇ। ਤੇ ਇਸ ਟਾਈਮ ਆਪਾਂ ਨਿਕਲੇ ਹਾਂ ਕਮਾਲ ਕੇ, ਮੋਗਾ ਸ਼ਹਿਰ ਤੋਂ ਕ੍ਰੋਸ ਕਰਦੇ ਹਾਂ, ਉਸ ਤੋਂ ਬਾਅਦ ਪਿੰਡ ਆਉਂਦਾ ਕਮਾਲ ਕੇ, ਠੀਕ ਹੈ। ਇੱਧਰਲੀ ਸਾਈਡ ਕਮਾਲ ਕੇ ਆ, ਉੱਥੇ ਟੋਲ ਪਲਾਜ਼ਾ। ਟੋਲ ਪਲਾਜ਼ੇ ਨੂੰ ਆਪਾਂ ਕ੍ਰੋਸ ਕਰਨ ਤੋਂ ਬਾਅਦ ਸਤਲੁਜ ਦਰਿਆ ਉੱਤੇ ਇੱਕ ਪੁਲ ਬਣਿਆ ਹੋਇਆ, ਉੱਥੇ ਆ ਕੇ ਆਪਾਂ ਖੜੇ ਹਾਂ। ਇੱਥੇ ਖੜਨ ਦਾ ਕਾਰਨ ਇੱਕ ਹੈ ਕਿ ਆਪਣੇ ਨਾਲ ਐਕਚੁਅਲੀ ਗੁਰਪ੍ਰੀਤ ਬਾਈ ਜੀ ਜਾਣਗੇ, ਉਹ ਆਪਦੀ ਬਾਈਕ ਲੈ ਕੇ ਪਿੱਛੇ ਆ ਰਹੇ ਆ। ਫਿਰ ਮੈਂ ਇੱਥੇ ਥੋੜ੍ਹਾ ਟਾਈਮ ਰੁਕਿਆ ਤੇ ਇੱਕ ਦੋ ਸ਼ੋਟ ਲਿੱਤੇ ਆ ਜੋ ਆਪਾਂ ਤੁਹਾਡੇ ਨਾਲ ਬਾਅਦ ਚੋਂ ਸਾਂਝੇ ਕਰਾਂਗੇ। ਤੇ ਰੁਕਣ ਤੋਂ ਬਾਅਦ ਉਹਨਾਂ ਦੀ ਵੇਟ ਕਰ ਰਹੇ ਹਾਂ, ਹੁਣ ਉਹ ਆਉਣਗੇ ਤੇ ਇੱਥੋਂ ਆਪਾਂ ਗਾਂਹ ਵਧਾਂਗੇ ਧਰਮਸ਼ਾਲਾ ਨੂੰ। ਧਰਮਸ਼ਾਲਾ ਨੂੰ ਜਾਂਦੇ ਸਮੇਂ ਇੱਕ ਛੋਟਾ ਜਿਹਾ ਫੋਰਟ ਆਉਂਦਾ ਵਾ, ਉਹਨੂੰ ਕਰਾਂਗੇ ਐਕਸਪਲੋਰ ਤੇ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈਗੀ ਆ ਉਹ ਤੁਹਾਡੇ ਨਾਲ ਕਰਾਂਗੇ ਸਾਂਝੀ। ਕਾਫੀ ਸਮਾਂ ਹੋ ਗਿਆ ਵਾ, ਹਜੇ ਤੱਕ ਗੁਰਪ੍ਰੀਤ ਬਾਈ ਆਏ ਨਹੀਂ ਤੇ ਆਪਾਂ ਵੇਟ ਕਰੀ ਜਾਂਦੇ ਉਹਨਾਂ ਦੀ ਪੁੱਲ ਉੱਤੇ ਖੜ੍ਹ ਕੇ। ਮੈਨੂੰ ਐ ਸੀ ਪੁੱਲ ਪਾਰ ਕਰ ਜਾਈਏ, ਪਰ ਮੈਂ ਕਹਿੰਦਾ ਯਾਰ ਉੱਧਰ ਪਾਰ ਕਰਕੇ ਵਿਊ ਨਹੀਂ ਇੰਨਾ ਵਧੀਆ ਮਿਲਣਾ ਜਿਹੜਾ ਇੱਥੇ ਇੰਨਾ ਸੋਹਣਾ ਵਿਊ ਮਿਲ ਰਿਹਾ ਵਾ। ਤੇ ਸਤਲੁਜ ਦਰਿਆ ਦਾ ਵੈਸੇ ਤਾਂ ਖਾਸ ਮਹੱਤਵ ਆਪਣੇ ਜਿਹੜੇ ਪੰਜਾਬ ਦੇ ਵਿੱਚ ਲਗਭਗ ਸਾਰੇ ਪੰਜਾਬੀ ਜਾਣਦੇ ਆ ਕਿ ਸਤਲੁਜ ਦਰਿਆ ਦੀ ਕੀ ਮਹੱਤਵ ਹੈ ਆਪਣੇ ਲਈ। ਤੇ ਕਿਸੇ ਟਾਈਮ ਨਾ ਇਹ ਸਾਰਾ ਏਰੀਆ ਭਰਿਆ ਹੁੰਦਾ ਸੀ, ਮੈਨੂੰ ਯਾਦ ਆ ਬਚਪਨ ਤੋਂ ਜਦੋਂ ਮੈਂ ਇੱਥੋਂ ਲੰਘਦਾ ਹੁੰਦਾ ਸੀ ਨਾ, ਇਹ ਦਰਿਆ ਪੂਰਾ ਵਧੀਆ ਵਗਦਾ ਹੁੰਦਾ ਸੀ। ਇਸ ਟਾਈਮ ਥੋੜ੍ਹਾ ਹੀ ਰਹਿ ਗਿਆ ਵਾ, ਇਹ ਵੀ ਹੁਣ ਹੀ ਵਗਣ ਲੱਗਾ ਜੋ ਮੀਂਹ ਪੈਣ ਲੱਗ ਗਏ ਆ ਪਹਾੜੀ ਏਰੀਏ 'ਚ, ਨਹੀਂ ਤਾਂ ਇਹ ਵੀ ਜਮਾਂ ਸੁੱਕਿਆ ਪਿਆ ਸੀ। ਤੇ ਪਿੱਛੇ ਮੈਂ ਇੱਕ ਸਾਈਕਲ ਰਾਈਡ ਕੀਤੀ ਸੀ ਛੋਟੀ ਜਿਹੀ ਇੱਥੋਂ ਤੱਕ, ਤੇ ਉਦੋਂ ਇਹ ਜਮਾਂ ਹੀ ਸੁੱਕਿਆ ਪਿਆ ਸੀ। ਹੁਣ ਅੱਜ ਥੋੜ੍ਹਾ ਮੋਟਾ ਪਾਣੀ ਵਧੀਆ ਚੱਲ ਰਿਹਾ ਵਾ। ਬਾਕੀ ਟਿੱਬੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਥੋਂ ਤੱਕ ਜਿਹੜਾ ਪਾਣੀ ਜਾਂਦਾ ਸੀ, ਲਗਭਗ ਆਹ ਕਿਨਾਰੇ ਤੱਕ ਪਾਣੀ ਭਰਿਆ ਹੁੰਦਾ ਸੀ, ਜਿਹੜਾ ਵੱਟਾਂ ਨਹੀਂ ਬਣਿਆ ਆਹ ਪੱਥਰ ਦੀਆਂ, ਤੇ ਇੱਥੋਂ ਤੱਕ ਪਾਣੀ ਆਉਂਦਾ ਸੀ ਕਿਸੇ ਟਾਈਮ। ਪਰ ਹੁਣ ਪਾਣੀ ਇੰਨਾ ਕੁ ਹੀ ਰਹਿ ਗਿਆ ਥੋੜ੍ਹਾ ਜਿਹਾ, ਪਰ ਇਹ ਵੀ ਲੱਗਦਾ ਹੌਲੀ ਹੌਲੀ ਸਮਾਪਤ ਹੋ ਜਾਊਗਾ।
ਲਓ ਜੀ, ਗੁਰਪ੍ਰੀਤ ਬਾਈ ਪਹੁੰਚ ਗਏ ਹਮ ਹਮਾ ਕੇ। ਹੋਰ ਬਾਈ ਜੀ welcome. ਅੱਧਾ ਘੰਟਾ ਹੋ ਗਿਆ ਤੁਹਾਡੀ ਵੇਟ ਕਰਦੇ ਨੂੰ।
ਯਾਰ ਮੈਂ ਥੋੜਾ ਸਲੋ ਆਇਆ।
ਸਲੋ ਕਿਵੇਂ? ਦਸ ਦੀ ਸਪੀਡ ਤੇ ਆਏ ਕਿ ਵੀਹ ਦੀ ਤੇ ਆਏ?
ਨਹੀਂ, ਪੰਜਾਬ 'ਚ ਆਇਆ। ਇੱਕ ਤਾਂ ਯਾਰ ਗਲਵਜ਼ ਭੁੱਲ ਗਿਆ,
ਓਕੇ,
ਉਹ ਸਕੂਲ ਰਹਿ ਗਏ ਮੇਰੇ ਗਲਵਜ਼।
ਉਹ ਗਲਵ ਤਾਂ ਜ਼ਰੂਰੀ ਸੀ।
ਹੋਰ ਤੇ ਮੈਂ ਹੁਣ ਬੈਗ ਦੀ ਅੱਗੇ ਹੱਥ ਰੱਖ ਕੇ ਭਰਾ ਚੱਲਦਾ ਹੀ ਨਹੀਂ ਪਿਆ ਸੀ ਬਾਈਕ ਤਾਂ।
ਓਕੇ, ਲੈ ਕੇ ਆਏ ਰੱਸੀ ਵਗੈਰਾ?
ਹਾਂ, ਰੱਸੀ ਤਾਂ ਹੈਗੀ।
ਚਲੋ ਬੰਨੀਏ ਫਿਰ, ਚੱਲ ਕਰਦੇ ਆ। ਗੁਰਪ੍ਰੀਤ ਬਾਈ ਜੀ ਆ ਗਏ ਆ, ਇਹਨਾਂ ਦਾ ਆਪਾਂ ਬੈਗ ਬੰਨ੍ਹਦੇ ਆ ਤੇ ਪਾਉਂਦੇ ਇੱਥੋਂ ਚਾਲੇ। ਫੁੱਲ ਕਰਦੇ ਵੀਰੇ। ਗੋਪੀ ਬਾਈ ਨੂੰ ਫਿਰ ਦਿੱਕਤ ਆ ਗਈ ਆ, ਦੇਖਦੇ ਆ ਕੀ ਦਿੱਕਤ ਆਈ ਆ। ਰਾਈਡ ਹੋਵੇ ਤੇ ਬਾਈ ਦੀ ਸਮੱਸਿਆ ਨਾ ਹੋਵੇ, ਇਹ ਹੋ ਨਹੀਂ ਸਕਦਾ। ਕੀ ਹੋ ਗਿਆ ਬਾਈ ਜੀ? ਮੈਂ ਕਿਹਾ ਰਾਈਡ ਹੋਵੇ ਤੇ ਤੁਹਾਡੀ ਸਮੱਸਿਆ ਨਾ ਹੋਵੇ, ਹੋ ਨਹੀਂ ਸਕਦਾ। ਤੇ ਐ ਪਾਈਪ ਪੂਪ ਨਾ ਪੜਦੀ ਹੋ ਕਿਤੇ।
ਹਾਂ ਨਾ ਯਾਰ, ਹੁਣ ਇਹ ਇਸ ਹਿਸਾਬ ਨਾਲ ਪਾਉਣੇ ਪੈਣੇ ਆ। ਪਿੱਛੇ ਹੀ ਖਿਸਕ ਗਿਆ ਸੀ ਅੱਗੇ ਆ, ਮੈਂ ਹੁਣ ਵਿੱਚ ਹੀ ਕੱਢਤਾ।
ਓਕੇ, ਥੋੜੀ ਤਾਂ ਨਾ ਖਿੱਚੀ ਜਾਣੀ ਇਹ।
ਖਿੱਚੀ ਤਾਂ ਜਾਊਗੀ।
ਐਂਟਰ ਹੋ ਗਏ ਆਪਾਂ ਜਲੰਧਰ ਤੇ ਸਾਹਮਣੇ ਦਿਖਦਾ ਪਿਆ ਦੂਰਦਰਸ਼ਨ ਟਾਵਰ ਹੈ। ਹੁਸ਼ਿਆਰਪੁਰ ਆਪਾਂ ਪਹੁੰਚ ਚੁੱਕੇ ਹਾਂ ਜੀ। ਹਜੇ ਤਾਂ ਬਾਹਰ ਬਾਹਰਲਾ ਪਾਸਾ ਵਾ ਤੇ ਇੱਧਰ ਸੋਨਾਲੀਕਾ ਦੀ ਬਹੁਤ ਵੱਡੀ ਫੈਕਟਰੀ ਹੈ ਤੇ ਸੋਨਾਲੀਕਾ ਦਾ ਜਿਹੜਾ ਟਰੈਕਟਰ ਜਿਹੜਾ ਵਿਕਦਾ ਆਪਣੇ, ਤੁਹਾਨੂੰ ਪਤਾ ਹੀ ਹੈ ਕਿੰਨਾ ਮਸ਼ਹੂਰ ਹੈ। ਕਿਸਾਨ ਭਾਈ ਕਿੰਨੇ ਖੁਸ਼ ਹੋ ਕੇ ਲੈਂਦੇ ਸੋਨਾਲੀਕਾ। ਜੱਸਾ ਸਿੰਘ ਰਾਮਗੜੀਆ ਚੌਂਕ, ਇੱਥੋਂ ਮੁੜ ਗਿਆ ਵਾ ਖੱਬੇ ਹੱਥ ਨੂੰ। ਇਹ ਵੀ ਔਨ ਕਰ ਹੀ ਲਈਏ। ਸ਼ਹਿਰ ਨਾ ਜਮਾਂ ਸ਼ਾਂਤ ਜਿਹਾ ਇਹ, ਮਤਲਬ ਕਿ ਹਰਿਆਲੀ ਇੰਨੀ ਹੈ, ਕੋਈ ਚੀਜ਼ ਦਾ ਅੰਤ ਹੀ ਨਹੀਂ ਹੈਗਾ। ਤੇ ਇੰਨਾ ਸਾਫ ਸੁਥਰਾ ਸ਼ਹਿਰ ਮੈਨੂੰ ਲੱਗ ਰਿਹਾ ਵਾ ਜਿੰਨਾ ਮੈਂ ਤਾਂ ਦੇਖਿਆ ਨਹੀਂ ਉਹ। ਤੇ ਇੰਨਾ ਖੂਬਸੂਰਤ ਤੇ ਸ਼ਾਂਤ ਏਰੀਆ ਮੈਂ ਨਹੀਂ ਅੱਜ ਤੱਕ ਕਦੀ ਵੇਖਿਆ ਪੰਜਾਬ ਦੇ ਵਿੱਚ। ਕੰਮ ਕਰਾਇਆ ਹੁਣ ਬੁਲਟ ਦਾ, ਉਹ ਇੱਕ ਤਾਂ ਉਹਦੇ ਚੈਨ ਸੈੱਟ ਸਾਰਾ ਪਿਆ, ਇੱਕ ਬ੍ਰੇਕ ਲੈਦਰ, ਇੱਕ ਲਾਈਟ ਪਵਾਈ ਆ। ਹੁਣ ਠੀਕ ਹੈ। ਤੇ ਬਾਈ ਜੀ ਨਿਕਲ ਗਏ ਤੇ ਮੈਂ ਪਿੱਛੇ ਥੋੜ੍ਹਾ ਜਿਹਾ। ਹੋਰ ਗੁਰਪ੍ਰੀਤ ਬਾਈ ਜੀ ਕਿਵੇਂ ਹੋ?
ਬਹੁਤ ਵਧੀਆ ਜੀ।
ਤੇ ਹੁਣ ਬਾਈਕ ਦਾ ਹੋਰ ਕੋਈ ਕੰਮ ਕੁਮ?
ਬਾਈਕ ਦਾ ਕੰਮ ਬਸ ਹੁਣ ਡਰਾਈਵ ਹੀ ਕਰਨਾ ਬਾਈਕ ਦਾ।
ਡਰਾਈਵ ਠੀਕ ਹੈ। ਰੁਕੇ ਸੀ ਕੁਝ ਖਾਣ ਇੱਥੇ, ਨਾਮ ਪਤਾ ਨਹੀਂ ਮੈਂ ਪੜਿਆ ਨਹੀਂ ਉਹ, ਤੇ ਲੋਕੇਸ਼ਨ ਬਹੁਤ ਵਧੀਆ ਵਾ।
ਫਾਈਬਰ ਵਾਲਾ।
ਹੈ
ਫਾਈਬਰ ਵਾਲਾ।
ਟਾਈਬਰ ਵਾਲਾ।
ਫਾਈਬਰ ਵਾਲਾ Open restaurant open ਹੀ ਆ ਵੈਸੇ ਤਾਂ ਸਾਰੇ ਓਪਨ ਹੀ ਹੁੰਦੇ ਆ, ਅੱਧੇ ਓਪਨ ਹੁੰਦੇ ਆ, ਅੱਧੇ ਕਲੋਜ਼ ਹੁੰਦੇ ਆ।
ਓਪਨ ਓਪਨ ਰੈਸਟੋਰੈਂਟ ਆ, open restaurant.
ਚਾਰ ਕੁਰਸੀਆਂ ਬਾਹਰ ਲਾਈਆਂ, ਚਾਰ ਅੰਦਰ ਲਾਈਆਂ ਹੁੰਦੀਆਂ, ਓਪਨ ਹੀ ਵੱਜਦੇ ਆ ਉਹ।
ਨਹੀਂ, ਇਹ ਥੋੜਾ ਜਿਹਾ ਜ਼ਿਆਦਾ ਵਾਈਡ ਹੈ, ਵਾਈਡ ਹੈ ਇਹਨਾਂ ਦਾ ਏਰੀਆ ਕਾਫੀ ਵਾਈਡ।
ਇਹ ਜ਼ਿਆਦਾ ਓਪਨ ਆ। ਚਲੋ ਨਹੀਂ, ਕਾਫੀ ਵਾਈਡ ਹੈ, ਤੁਸੀਂ ਦੇਖ ਸਕਦੇ ਹੋ ਖੁੱਲਾ ਡੁੱਲਾ ਹੈਗਾ। ਤੇ ਉਧਰਲੇ ਪਾਸੇ ਮੈਂ ਗਿਆ ਸੀ ਬਾਥਰੂਮ ਕਰਨ ਤੇ ਕਾਫੀ ਹਰਿਆਲੀ ਹੈ ਤੇ ਗ੍ਰੀਨਰੀ ਵੀ ਕਾਫੀ ਲੱਗੀ ਹੋਈ ਹੈ ਤੇ ਸੋਹਣਾ ਲੱਗਿਆ। ਪਾਰਕਿੰਗ ਵਾਸਤੇ ਵੀ ਆ, ਕਿਸੇ ਨੇ ਜੋਗਿੰਗ ਵਗੈਰਾ ਜਾਂ ਵਾਕਿੰਗ ਵਗੈਰਾ ਕਰਨੀ ਉਹ ਵੀ ਇੱਥੇ ਕਰ ਸਕਦਾ, ਖਾਣ ਪੀਣ ਤੋਂ ਬਾਅਦ ਜੇ ਵੱਧ ਖਾਧਾ ਜਾਂਦਾ ਤਾਂ। ਤੇ ਗੁਰਪ੍ਰੀਤ ਹੁਣ ਕਹਿੰਦਾ, ਬਾਈ ਕਹਿੰਦਾ ਵੱਧ ਖਾਊਂਗਾ, ਆਪਾਂ ਡਰਾਈਵ ਕਰਕੇ ਹੀ ਜਾਣਾ ਹੁਣ ਤੇ ਸਿੱਧਾ ਰਾਤ ਨੂੰ ਹੀ ਸੋਣਾ ਮੈਂ ਖਾ ਪੀ ਕੇ। ਚਲੋ ਇਹ ਹੈ ਕਿ ਉਮੀਦ ਕਰਦੇ ਕਿ ਹੁਣ ਬਾਈਕ ਦੇ ਵਿੱਚ ਹੋਰ ਕੋਈ ਦਿੱਕਤ ਨਾ ਆਵੇ ਤੇ ਅਗਲਾ ਸਫ਼ਰ ਵਧੀਆ ਸੁੱਖੀ ਸਾਂਦੀ ਪੂਰਾ ਹੋ ਜੇ। ਉਹ ਪਲੇਸ ਹੈ ਜਿੱਥੇ ਪੰਜਾਬ ਦੀ ਬਾਊਂਡਰੀ ਖਤਮ ਹੁੰਦੀ ਹੈ ਤੇ ਹਿਮਾਚਲ ਦੀ ਬਾਊਂਡਰੀ ਸਟਾਰਟ ਹੋ ਜਾਂਦੀ ਹੈ। ਸਾਹਮਣੇ ਲੱਗਾ ਹੋਇਆ ਇੱਕ ਢੋਲ ਪਲਾਜ਼ਾ, ਇਹ ਮਤਲਬ ਐਂਟਰੈਂਸ ਵਾਸਤੇ ਲਾਉਂਦੇ ਆ, ਬਾਕੀ ਵੇਖਦੇ ਆਪਾਂ ਨੂੰ ਲਾਉਂਦੇ ਆ ਕਿ ਨਹੀਂ ਲਾਉਂਦੇ ਢੋਲ ਪਲਾਜ਼ਾ। ਬਾਈ ਦੂਜਾ ਬਾਈ ਤਾਂ ਨਿਕਲ ਗਿਆ, ਆਪਾਂ ਵੀ ਨਿਕਲ ਹੀ ਜਾਂਦੇ ਚੁੱਪ ਚੁਪੀਤੇ, ਗੱਡੀਆਂ ਨੂੰ ਰੋਕਦੇ ਆ। ਸਾਰਾ ਸਿੰਗਲ ਰੋਡ ਆ ਜੀ ਤੇ ਡਬਲ ਰੋਡ ਤਾਂ ਹੈ ਨਹੀਂ। ਇੱਧਰੋਂ ਆਪਣਾ ਜਦੋਂ ਚੜੇ ਹੁਸ਼ਿਆਰਪੁਰ ਤੋਂ ਮੁੜੇ ਸੀਗੇ, ਉਸ ਤੋਂ ਬਾਅਦ ਸਿੰਗਲ ਰੋਡ ਨਾਲ ਹੀ ਮੱਥਾ ਮਾਰਿਆ ਸਾਰਾ। ਬਹੁਤ ਟਾਈਮ ਬਾਅਦ ਸਾਫ ਸੁਥਰਾ ਰੋਡ ਆਇਆ, ਸਾਰਾ ਡਬਲ ਰੋਡ ਆ ਇਹ। ਕਾਂਗੜੇ ਤੋਂ ਪਿਆ ਹਜੇ ਆਪਣਾ ਲਗਭਗ ਤੇਰਾਂ ਕਿਲੋਮੀਟਰ ਪਿਆ ਕਾਂਗੜਾ। ਆਪਾਂ ਪਹੁੰਚ ਚੁੱਕੇ ਹਾਂ Kangra fort ਤੇ ਐਂਟਰੈਂਸ ਆਪਾਂ ਦਿਖਾ ਨਹੀਂ ਸਕੇ ਕਿਉਂਕਿ ਉੱਥੇ ਰਸ਼ ਜ਼ਿਆਦਾ ਸੀ ਤੇ ਜਦੋਂ ਆਪਾਂ ਐਂਟਰ ਕਰ ਗਏ ਹਾਂ, ਟਿਕਟ ਵਗੈਰਾ ਕਟਾ ਚੁੱਕੀ ਆ, ਉਹਦੇ ਫੋਰਟ ਦੇ ਮੇਨ ਗੇਟ ਕੋਲ ਆਪਾਂ ਪੁੱਜ ਚੁੱਕੇ ਹਾਂ। ਤੇ ਆ ਰਿਹਾ ਮੇਨ ਗੇਟ ਫੋਰਟ ਦਾ। ਬਹੁਤ ਹੀ ਇਤਿਹਾਸਿਕ ਫੋਰਟ ਆ, ਸਿੱਖ ਇਤਿਹਾਸ ਨਾਲ ਰਿਲੇਟ ਕਰਦਾ ਵਾ। ਇਹ ਤੁਹਾਨੂੰ ਇੱਥੋਂ ਹੀ ਪਤਾ ਲੱਗ ਜਾਂਦਾ, ਜੋ ਨਾਮ ਦੇਖਦੇ ਆ ਨਾ ਤੁਸੀਂ, ਲਓ ਜੀ, ਇੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਸਿੱਖ ਇਤਿਹਾਸ ਨਾਲ ਕਿਵੇਂ ਰਿਲੇਟ ਕਰਦਾ। ਇਹਦੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਜਾ ਕੇ ਦਿੰਦੇ ਹਾਂ ਕਿਵੇਂ ਆਪਣੇ ਨਾਲ ਰਿਲੇਟ ਕਰਦਾ। ਬਾਕੀ ਜਿਹੜੀ ਇੱਥੋਂ ਦੀ ਇਮਾਰਤ ਹੈਗੀ ਆ, ਇਹ ਸਾਰੀ ਜਿਹੜੀ ਹੈਗੀ ਆਰਕੀਓਲੋਜੀ ਦੇ ਅੰਡਰ ਹੈ, ਉਹਨਾਂ ਦੀ ਦੇਖ ਰੇਖ ਤੇ ਹੀ ਇੱਥੇ ਜਿਹੜੀ ਮੇਨਟੇਨੈਂਸ ਕੀਤੀ ਜਾਂਦੀ ਹੈ। ਤੇ ਮੰਨਿਆ ਜਾਂਦਾ ਹੈ ਕਿ ਪੈਂਤੀ ਸੌ ਸਾਲ ਪੁਰਾਣਾ ਇਹ ਫੋਰਟ ਹੈ Kangra fort. ਤੇ ਇੱਥੇ ਬਹੁਤ ਜ਼ਿਆਦਾ ਕਿਸੇ ਟਾਈਮ ਖਜ਼ਾਨਾ ਹੁੰਦਾ ਸੀ ਤੇ ਅੱਜ ਵੀ ਕਹਿੰਦੇ ਆ ਇੱਥੇ ਖਜ਼ਾਨਾ ਉਹ ਮੌਜੂਦ ਹੈ। ਬਾਕੀ ਜਿਹੜੀ ਵੀ ਗੱਲ ਹੈਗੀ ਆ ਅੰਦਰ ਜਾ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਵੀ ਜਿਹੜਾ ਇਹ ਕਿਲ੍ਹਾ ਹੈਗਾ ਵਾ ਆਪਦੀ ਜਿਹੜੀ ਖੂਬਸੂਰਤੀ ਬਿਆਨ ਕਰਦਾ ਪਿਆ ਇਹਦੀਆਂ ਇਮਾਰਤਾਂ ਵੱਲੋਂ ਤੇ ਇਹਦੀਆਂ ਜਿਹੜੀਆਂ ਦੀਵਾਰਾਂ ਖੜੀਆਂ ਉਹਨਾਂ ਵੱਲੋਂ।
ਅੱਜ ਵੀ ਇੱਥੇ ਜਿਵੇਂ ਪੁਰਾਣੀ ਬਣਤਰ ਉਹ ਹੂਬਹੂ ਖੜ੍ਹੀ ਹੋਈ ਆ, ਪਰ ਜਿਹੜੀ ਛੱਤਾਂ ਹੈਗੀਆਂ ਉਹ ਥੋੜ੍ਹੀਆਂ ਨਵੀਆਂ ਪਾਈਆਂ ਹੋਈਆਂ ਨੇ। ਛੱਤਾਂ ਪਾਉਣ ਦਾ ਕਾਰਨ ਹੁੰਦਾ ਕਿ ਬਿਲਡਿੰਗ ਬਹੁਤ ਪੁਰਾਣੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੈਂਤੀ ਸੌ ਸਾਲ ਪੁਰਾਣੀ ਬਿਲਡਿੰਗ ਹੈ ਅਤੇ ਇਸ ਨੂੰ ਆਰਕੀਓਲੋਜੀ ਨੇ ਜਿਹੜਾ ਸੰਭਾਲ ਕੇ ਰੱਖਿਆ ਹੋਇਆ। ਇੱਕ ਛੋਟਾ ਜਿਹਾ ਟਰੈਕ ਆਊਗਾ ਪੌੜੀਆਂ ਦਾ, ਉਹ ਪੌੜੀਆਂ ਦਾ ਟਰੈਕ ਚੜ੍ਹ ਕੇ ਆਪਾਂ ਉੱਪਰ ਨੂੰ ਵੱਧ ਰਹੇ ਹਾਂ। ਇਹ ਉਹ ਕਿਲ੍ਹਾ ਹੈ ਜਿਹੜਾ ਨਾਮ ਮਹਾਂਭਾਰਤ ਦੇ ਵਿੱਚ ਵੀ ਲਿੱਤਾ ਜਾਂਦਾ ਹੈ ਅਤੇ ਇਹੀ ਉਹ ਕਿਲ੍ਹਾ ਹੈ ਜਿਹਨੂੰ ਅਕਬਰ ਨੇ ਬਵੰਜਾ ਵਾਰ ਜਿੱਤਣ ਦੀ ਕੋਸ਼ਿਸ਼ ਕੀਤੀ ਪਰ ਜਿੱਤ ਨਹੀਂ ਸਕਿਆ। ਕਿਲ੍ਹੇ ਦੀ ਖੂਬਸੂਰਤੀ ਆਪ ਬਿਆਨ ਕਰਦੀ ਹੈ ਕਿ ਕਿੰਨਾ ਪੁਰਾਣਾ ਕਿਲ੍ਹਾ ਇਹ ਹੈਗਾ ਵਾ। ਆਹ ਵੇਖੋ ਜੀ, ਪੁਰਾਣੇ ਟਾਈਮ ਦੀਆਂ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਹੂਬਹੂ ਐਟ is ਹੀ ਇੱਥੇ ਮੌਜੂਦ ਹਨ। ਇਹ ਜਿਵੇਂ ਦੇਖਣ ਚ ਲੱਗਦੀ ਹੈ ਸ਼ਾਇਦ ਕਿਸੇ ਭਗਵਾਨ ਦੀ ਮੂਰਤੀ ਹੈ ਅਤੇ ਇਹ ਵੀ ਕਿਸੇ ਮਾਤਾ ਦੀ ਮੂਰਤੀ ਲੱਗ ਰਹੀ ਹੈ। ਬਾਕੀ ਅੰਦਰ ਜਾ ਕੇ ਦੇਖਦੇ ਹਾਂ। ਇਹ ਸਾਰਾ ਖਾਲੀ ਹੈ ਅਤੇ ਮੈਨੂੰ ਲੱਗਦਾ ਕਿਸੇ ਟਾਈਮ ਇੱਥੇ ਫੌਜੀ ਖੜ੍ਹਦੇ ਹੋਣਗੇ ਅਤੇ ਦੁਸ਼ਮਣ ਦਾ ਸ਼ਿਕਾਰ ਕਰਦੇ ਹੋਣਗੇ ਇੱਥੇ ਬੰਦੂਕ ਲਾ ਕੇ। ਬਾਹਰੋਂ ਤਾਂ ਨਜ਼ਰ ਨਹੀਂ ਆਉਂਦਾ ਹੋਊਗਾ ਕੁਝ ਵੀ ਅਤੇ ਇੱਥੋਂ ਦੁਸ਼ਮਣ ਪੂਰਾ ਚੰਗੀ ਤਰ੍ਹਾਂ ਨਜ਼ਰ ਆਉਂਦਾ ਵਾ। ਇਹ ਚਾਰੇ ਪਾਸੇ ਬਣੇ ਹੋਏ ਆ, ਇੱਕ ਇੱਧਰਲੀ ਸਾਈਡ ਹੈ, ਦੋ ਇੱਧਰਲੀ ਸਾਈਡ ਹੈ ਅਤੇ ਚੌਥਾ ਇੱਧਰਲਾ, ਅਤੇ ਜਿਹਦੇ ਨਾਲ ਕਿ ਪੂਰੇ ਕਿਲ੍ਹੇ ਦੀ ਸੁਰੱਖਿਆ ਹੋ ਜਾਂਦੀ ਆ। ਇਸ ਗੇਟ ਕੋਲ ਪਹੁੰਚ ਕੇ ਆਪਾਂ ਨੂੰ ਨਾਮ ਮਿਲਦਾ ਜਹਾਂਗੀਰ ਗੇਟ। ਇਹ ਨਾਮ ਤਾਂ ਲਿਖਿਆ ਗਿਆ ਹੈ ਕਿਉਂਕਿ ਇਸ ਫੋਰਟ ਦਾ ਇਤਿਹਾਸ ਜਹਾਂਗੀਰ ਨਾਲ ਵੀ ਰਿਲੇਟ ਕਰਦਾ ਵਾ। ਇਹ ਕਿਲ੍ਹੇ ਦਾ ਬਾਹਰਲਾ ਪਾਸਾ ਵਾ, ਇੱਧਰ ਤਾਂ ਬਾਊਂਡਰੀ ਘੁੰਮਦੀ ਪਈ ਹੈ, ਆਹ ਸਾਰੀ ਬਾਊਂਡਰੀ ਨਾਲ ਨਾਲ ਕਿਲ੍ਹੇ ਦੀ ਘੁੰਮ ਰਹੀ ਹੈ ਅਤੇ ਇੱਧਰਲੇ ਪਾਸੇ ਕਿਲ੍ਹਾ ਜਿਹੜਾ ਹੈਗਾ ਵਾ ਉਹਦਾ ਸ਼ਹਿਰ ਕਾਂਗੜ। ਅਤੇ ਮੰਨਿਆ ਜਾਂਦਾ ਵਾ ਕਿ ਜਿਹੜਾ ਇਹ ਕਿਲ੍ਹਾ ਹੈਗਾ ਵਾ ਬਾਣ ਗੰਗਾ ਅਤੇ ਮਾਝੀ ਨਦੀ ਦੇ ਕਿਨਾਰੇ 'ਤੇ ਬਣਾਇਆ ਹੋਇਆ ਵਾ। ਇੱਥੇ ਆ ਕੇ ਸੰਗਮ ਹੁੰਦਾ ਹੈ। ਇੱਧਰਲੀ ਸਾਈਡ ਇੱਕ ਇੱਧਰੋਂ ਆ ਰਹੀ ਹੈ ਨਦੀ, ਇੱਕ ਇੱਧਰੋਂ ਆ ਰਹੀ ਹੈ, ਇਹਦਾ ਸੰਗਮ ਹੁੰਦਾ ਹੈ। ਇਹਦੇ ਨਦੀ ਦੇ ਸੰਗਮ ਦੇ ਉੱਤੇ ਇਹ ਫੋਰਟ ਤਿਆਰ ਕੀਤਾ ਹੋਇਆ ਵਾ। ਬਾਂਦਰ ਬਹੁਤ ਆ ਇੱਥੇ, ਜਿਹੜਾ ਸਮਾਨ ਸੰਭਾਲ ਕੇ ਲੈ ਕੇ ਜਾਣਾ ਪੈਣਾ, ਚੱਕ ਕੇ ਨਾ ਲੈ ਜੇ ਕੁਝ ਵੀ। ਪਰ ਸ਼ਰੀਫ ਲੱਗਦੇ ਆ। ਕਿਲ੍ਹਾ ਸ਼ਰੀਫ ਲੱਗਦੇ ਆ ਕਿ ਨਹੀਂ?
ਇਹ ਖਾਣ ਪੀਣ ਦੀਆਂ ਚੀਜ਼ਾਂ ਨੂੰ ਛੇੜਦੇ ਆ, ਉਂਝ ਨਹੀਂ ਛੇੜਦੇ।
ਉਹ ਨਹੀਂ ਛੇੜਦੇ, ਠੀਕ ਆ, ਸ਼ਰੀਫ ਆ ਬਾਈ ਦਾ ਕਹਿਣ ਦਾ ਮਤਲਬ।
ਹਾਂ।
ਇੱਥੇ ਪਹੁੰਚ ਕੇ ਇੱਕ ਵਿਊ ਮਿਲਦਾ ਬਹੁਤ ਵਧੀਆ ਅਤੇ ਸਾਹਮਣੇ ਸੜਕ ਹੈ ਜਿੱਥੋਂ ਕਾਰ ਲੰਘ ਰਹੀ ਆ। ਇੱਥੋਂ ਅੰਦਾਜ਼ਾ ਲੱਗਦਾ ਕਿੰਨੀ ਹਾਈਟ 'ਤੇ ਆਪਾਂ ਖੜ੍ਹੇ ਹਾਂ ਇਸ ਟਾਈਮ। ਟਰੈਕ ਕਰਦੇ ਆ ਰਹੇ ਹਾਂ ਅਤੇ ਜਮਾਂ ਟੋਪ 'ਤੇ ਪਹੁੰਚਾਂਗੇ ਜਿੱਥੇ ਕਹਿੰਦੇ ਥ੍ਰੀ ਸਿਕਸਟੀ ਵਿਊ ਮਿਲੂਗਾ ਇਸ ਕਿਲ੍ਹੇ ਤੋਂ ਅਤੇ ਕਾਂਗੜਾ ਸ਼ਹਿਰ ਦਾ। ਉੱਧਰਲੀ ਸਾਈਡ ਪਾਣੀ ਪੀ ਕੇ ਅਤੇ ਘੁੰਮਦੇ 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 ਇੱਧਰਲੀ ਸਾਈਡ ਆਏ ਅਤੇ ਇੱਥੇ ਆ ਕੇ ਵੇਖੇ ਕਿ ਬਹੁਤ ਹੀ ਪੁਰਾਣੇ ਪੱਥਰ ਪਏ ਆ, ਜਿਨ੍ਹਾਂ ਦੀ ਬਣਤਰ ਹੁਣ ਦੇ ਟਾਈਮ ਦੀ ਤਾਂ ਨਹੀਂ ਹੈਗੀ, ਅੱਜ ਤੋਂ ਜਿਵੇਂ ਪੈਂਤੀ ਸੌ ਸਾਲ ਪੁਰਾਣੇ ਕਹਿੰਦੇ ਪਏ ਉਸ ਮੁਤਾਬਿਕ ਦੀ ਲੱਗਦੀ ਪਈ ਆ। ਪ੍ਰੈਜ਼ੈਂਟ ਟਾਈਮ ਦੇ ਵਿੱਚ ਇਹੋ ਜਿਹੇ ਪੱਥਰ ਮਿਲਣੇ ਬਹੁਤ ਮੁਸ਼ਕਲ ਹੈ। ਅਤੇ ਸਾਹਮਣੇ ਇੱਕ ਵਿਊ ਪੁਆਇੰਟ ਆ ਜਿੱਥੇ ਜਾਣ ਨੂੰ ਸ਼ਾਇਦ ਨਾ ਰੋਕਣ ਵਾਸਤੇ ਬਣਾਇਆ ਹੋਊਗਾ।
ਤੇ ਇੱਧਰ ਵੀ ਪੱਥਰ ਇਹਨਾਂ ਨੇ ਵਿਛਾਏ ਹੋਏ ਆ। ਚਲੋ ਆਪਾਂ ਕਾਹਤੋਂ ਇਹ ਜਿਹੜੇ ਕਾਨੂੰਨ ਭੰਗ ਕਰਨੇ ਆ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਵੀ ਇੱਦਾਂ ਹੀ ਬਿਲਡਿੰਗ ਬਣੀ ਹੋਈ ਆ, ਜਿਹੜੀ ਬਿਲਡਿੰਗ ਸ਼ੋਅ ਕਰਦੀ ਹੈ ਕਿ ਬਹੁਤ ਪੁਰਾਣੇ ਟਾਈਮ ਦੀ ਜਿਹੜੀ ਬਣਤਰ ਬਣੀ ਹੋਈ ਆ। ਇਹੋ ਜਿਹੇ ਜਿਹੜੀ ਬਣਤਰ ਹੈਗੀ ਆ ਤੁਹਾਨੂੰ ਕੇਰਲਾ, ਸਾਊਥ ਇੰਡੀਆ ਵਾਲੇ ਪਾਸੇ ਹੀ ਜਿਹੜੇ ਮੰਦਿਰ ਬਣੇ ਹੋਏ ਉੱਥੇ ਮਿਲਦੇ ਆ, ਜਿਹੜਾ ਕਿ ਇਸ ਟਾਈਮ ਆਪਾਂ ਨੂੰ ਹਿਮਾਚਲ 'ਚ ਦੇਖਣ ਨੂੰ ਮਿਲ ਰਿਹਾ ਵਾ। ਤੇ Kangra fort ਦਾ ਬਹੁਤ ਮਤਲਬ ਕਿ ਵੱਡਾ ਇਤਿਹਾਸ ਹੈ, ਜਿਹੜਾ ਤੁਹਾਡੇ ਨਾਲ ਹੁਣ ਆਪਾਂ ਸਾਂਝਾ ਕਰਦੇ ਹਾਂ। Kangra fort ਦਾ ਇਤਿਹਾਸ ਬਹੁਤ ਲੰਬਾ ਵੈ। ਜਿਵੇਂ ਤੁਹਾਨੂੰ ਦੱਸਿਆ ਸੀ ਕਿ ਮਹਾਂਭਾਰਤ ਵਿੱਚ ਵੀ ਇਸ ਦਾ ਨਾਮ ਲਿੱਤਾ ਗਿਆ ਵੈ ਅਤੇ ਅਕਬਰ ਨੇ ਵੀ ਇਹਨੂੰ ਬਵੰਜਾ ਵਾਰ ਜਿੱਤਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨੂੰ ਜਿੱਤ ਨਹੀਂ ਸਕਿਆ। ਜਿਹੜਾ ਇਹ Kangra fort ਸਥਾਪਿਤ ਕੀਤਾ ਗਿਆ ਵੈ, ਇਹ ਕੀਤਾ ਗਿਆ ਕਟੀਚ ਵੰਸ਼ ਦੇ ਰਾਜਾ ਸੁਸ਼ਰਮਾ ਚੰਦਰਾ ਵੱਲੋਂ। ਅਤੇ ਇਹ ਉਹੀ ਰਾਜਾ ਜਿਨ੍ਹਾਂ ਨੇ ਮਹਾਂਭਾਰਤ ਵਿੱਚ ਕੌਰਵਾਂ ਦੀ ਹੈਲਪ ਕੀਤੀ ਸੀ, ਪਰ ਹੈਲਪ ਕਰਨ ਤੋਂ ਬਾਅਦ ਵੀ ਜਿਹੜੇ ਕੌਰਵ ਹਾਰ ਗਏ ਸੀ। ਅਤੇ ਰਾਜਾ ਜੀ ਉੱਥੋਂ ਮੁਲਤਾਨ ਤੋਂ ਚੱਲਦੇ ਹੋਏ ਪਹੁੰਚੇ ਇੱਥੇ ਟਿਗਰਾ ਰਾਜਵੰਸ਼ ਦੇ ਵਿੱਚ। ਟਿਗਰਾ ਰਾਜਵੰਸ਼ ਵਿੱਚ ਜਾ ਕੇ ਇਹਨਾਂ ਨੇ ਇਹ ਜਿਹੜਾ ਫੋਰਟ ਸਥਾਪਿਤ ਕੀਤਾ, ਜਿਹਨੂੰ Kangra fort ਵੀ ਕਿਹਾ ਜਾਂਦਾ ਅਤੇ ਨਾਗਰਾ ਕੋਟ ਵੱਲੋਂ ਵੀ ਜਾਣਿਆ ਜਾਂਦਾ ਵੈ। ਅਤੇ ਉਸ ਤੋਂ ਬਾਅਦ ਮੰਨਿਆ ਜਾਂਦਾ ਕਿ ਇੱਥੇ ਜਿਹੜੇ ਰਾਜਾ ਜੀ ਨੇ ਇੱਥੇ ਇੱਕ ਮੰਦਰ ਸਥਾਪਿਤ ਕੀਤਾ ਸੀ, ਜਿਹਦਾ ਨਾਮ ਸੀ ਆ ਭੁਵੇਸ਼ਰੀ ਮੰਦਰ। ਅਤੇ ਇਸ ਮੰਦਰ ਵਿੱਚ ਲੋਕ ਬਹੁਤ ਜ਼ਿਆਦਾ ਧਨ, ਮਤਲਬ ਕਿ ਸੋਨਾ ਅਤੇ ਗਹਿਣੇ ਵਗੈਰਾ ਚੜ੍ਹਾਉਂਦੇ ਸੀਗੇ। ਮੰਨਿਆ ਗਿਆ ਕਿ ਇੱਥੇ ਇੱਕੀ ਜਿਹੜੇ ਹੈਗੇ ਸੀ ਖੂਹ ਸੀ, ਜਿਹੜੇ ਉਹ ਖਜ਼ਾਨੇ ਨਾਲ ਭਰੇ ਹੋਏ ਸੀ ਅਤੇ ਇਹਨਾਂ ਇੱਕੀਆਂ ਖੂਹਾਂ ਉੱਤੇ ਹਰੇਕ ਰਾਜੇ ਦੀ ਨਜ਼ਰ ਸੀ, ਜਿਹਦੇ ਕਰਕੇ ਚਾਰ ਸੌ ਸੱਤਰ ਈਸਵੀ ਦੇ ਵਿੱਚ ਪਹਿਲਾਂ ਕਸ਼ਮੀਰ ਦੇ ਰਾਜਾ ਨੇ ਹਮਲਾ ਕੀਤਾ। ਉਸ ਤੋਂ ਬਾਅਦ ਫਿਰ ਅਕਬਰ ਨੇ ਬਵੰਜਾ ਵਾਰ ਹਮਲਾ ਕੀਤਾ, ਜਿਹੜਾ ਕਿ ਅਸਫਲ ਰਿਹਾ। ਉਹ ਫਿਰ ਇੱਕ ਸੌ ਨੌ ਈਸਵੀ ਦੇ ਵਿੱਚ ਗਜਨੀ ਮੁਹੰਮਦ ਗਜਨਵੀ ਨੇ ਹਮਲਾ ਕਰਕੇ ਇਸ ਕਿਲ੍ਹੇ ਨੂੰ ਫਤਿਹ ਕੀਤਾ। ਇਹਦੇ ਵਿੱਚੋਂ ਇੱਕੀਆਂ ਖੂਹਾਂ ਵਿੱਚੋਂ ਅੱਠ ਖੂਹ ਲੁੱਟ ਲਏ। ਲੁੱਟਣ ਤੋਂ ਬਾਅਦ ਅਤੇ ਸਤਾਰਾਂ ਸੋਲਾਂ ਸੌ ਵੀਹ ਈਸਵੀ ਵਿੱਚ ਜਹਾਂਗੀਰ ਨੇ ਇਸ ਕਿਲ੍ਹੇ ਨੂੰ ਜਿੱਤਿਆ। ਜਿੱਤਣ ਤੋਂ ਬਾਅਦ ਜਦੋਂ ਆਪਣੇ ਕਟੀਕ ਵੰਸ਼ ਦੇ ਰਾਜਾ ਸੰਸਾਰ ਚੰਦਰਾ ਜੀ ਆਏ, ਉਹਨਾਂ ਨੇ ਸਤਾਰਾਂ ਸੌ ਨੱਬੇ ਈਸਵੀ ਵਿੱਚ ਫਿਰ ਇਹ ਜਿਹੜਾ ਹੈਗਾ ਕਿਲ੍ਹਾ ਆਪਣੇ ਅੰਤਕੀ ਅਧੀਨ ਕਰ ਲਿਆ ਅਤੇ ਇਹਨਾਂ ਦਾ ਰਾਜ ਜਿਹੜਾ ਰਾਜ ਚੱਲਿਆ ਸੀ ਅਠਾਰਾਂ ਸੌ ਅਠਾਈ ਈਸਵੀ ਤੱਕ ਰਾਜ ਚੱਲਿਆ ਸੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਕਿਲ੍ਹੇ ਉੱਤੇ ਫਤਿਹ ਹਾਸਲ ਕੀਤੀ ਅਤੇ ਕਾਫੀ ਟਾਈਮ ਤੱਕ ਇਸ ਕਿਲ੍ਹੇ 'ਤੇ ਸਥਾਪਿਤ ਰਹੇ ਰਾਜੇ ਤੌਰ 'ਤੇ। ਫਿਰ ਇਸ ਤੋਂ ਬਾਅਦ ਐ ਸਿੱਖ ਐਂਗਲੋ ਵਾਰ ਹੋਈ, ਜਿਹਦੇ ਵਿੱਚ ਜਿਹੜਾ ਇਹ ਕਿਲ੍ਹਾ ਖੋਹ ਕੇ ਮਤਲਬ ਜਿੱਤ ਕੇ ਅੰਗਰੇਜ਼ਾਂ ਕੋਲ ਚਲਾ ਗਿਆ ਅਤੇ ਅੰਗਰੇਜ਼ਾਂ ਨੇ ਕਾਫੀ ਟਾਈਮ ਇੱਥੇ ਰਾਜ ਕੀਤਾ। ਅਤੇ ਉਸ ਤੋਂ ਬਾਅਦ ਜੇ ਮੰਨ ਲਓ ਹਿਸਾਬ ਤੁਸੀਂ ਚਾਰ ਅਪ੍ਰੈਲ ਉੱਨੀ ਸੌ ਪੰਜ ਈਸਵੀ ਵਿੱਚ ਇੱਕ ਅਰਥਕਵਿਕ ਆਇਆ ਸੀ, ਇੱਕ ਭੂਕੰਪ ਆਇਆ ਸੀ, ਜਿਸ ਤੋਂ ਬਾਅਦ ਰਾਜਿਆਂ ਨੇ, ਸੋਰੀ ਰਾਜਾ ਕਹਿ ਰਿਹਾ, ਅੰਗਰੇਜ਼ਾਂ ਨੇ ਇਹ ਕਿਲ੍ਹਾ ਛੱਡਤਾ ਸੀਗਾ। ਅਤੇ ਅੱਜ ਵੀ ਇਹਦਾ ਇਤਿਹਾਸ ਇਹ ਬੋਲਦਾ ਪਿਆ ਵਾ। ਆਰਕੀਓਲੋਜੀ ਵੀ ਇਹਨਾਂ ਨੂੰ ਮੇਨਟੇਨ ਕਰ ਰਹੀ ਹੈ, ਕਿਉਂਕਿ ਇਹ ਪੂਰਾ ਇਤਿਹਾਸਿਕ ਕਿਲ੍ਹਾ ਹੈਗਾ ਵਾ। ਪਰ ਅੱਜ ਵੀ ਕਿਹਾ ਜਾਂਦਾ ਕਿ ਇੱਥੇ ਜਿਹੜੇ ਅੱਠ ਜਿਹੜੇ ਖੂਹ ਬਚੇ ਹੋਏ ਆ, ਜਿਹੜੇ ਕਿਸੇ ਨੂੰ ਅੱਜ ਤੱਕ ਮਿਲੇ ਨਹੀਂ ਉਹ, ਅਤੇ ਉਹ ਖਜ਼ਾਨੇ ਨਾਲ ਭਰੇ ਹੋਏ ਹੈ। ਜਦੋਂ ਆਪਾਂ ਉੱਪਰ ਨੂੰ ਜਾਂਦੇ ਹਾਂ, ਉੱਤੇ ਥ੍ਰੀ ਸਿਕਸਟੀ ਵਿਊ ਮਿਲੇਗਾ ਅਤੇ ਇੱਥੇ ਆਪਾਂ ਨੂੰ ਮੰਦਰ ਵੀ ਦੇਖਣ ਨੂੰ ਮਿਲ ਜਾਂਦਾ ਹੈ, ਜਿਹੜਾ ਕਿ ਅੰਬਿਕਾ ਦੇਵੀ ਦਾ ਟੈਂਪਲ ਵਜੋਂ ਜਾਣਿਆ ਜਾਂਦਾ ਹੈ। ਅਤੇ ਜਿਹੜਾ ਆਪਾਂ ਇਤਿਹਾਸ ਪੜ੍ਹਿਆ, ਉਹ ਤਾਂ ਜਿਹੜਾ ਹੈਗਾ ਬਵੇਸ਼ਰੀ ਮੰਦਰ ਦੇ ਨਾਲ ਰਿਲੇਟ ਕਰਦਾ, ਪਰ ਇਹਨਾਂ ਨੇ ਉਸ ਤੌਰ 'ਤੇ ਇੱਥੇ ਇੱਕ ਮੰਦਰ ਸਥਾਪਿਤ ਕੀਤਾ ਹੋਇਆ ਵਾ।
ਜਦੋਂ ਆਪਾਂ ਆਉਂਦੇ ਹਾਂ, ਇੱਧਰਲੇ ਪਾਸੇ ਕਿਲ੍ਹੇ ਦਾ ਇੱਕ ਟੋਪ ਆ ਜਾਂਦਾ ਵਾ, ਅਤੇ ਜਿੱਥੇ ਤੁਸੀਂ ਅੱਜ ਵੀ ਇਮਾਰਤਾਂ ਖੜ੍ਹੀਆਂ ਹੋਈਆਂ ਦੇਖ ਸਕਦੇ ਹੋ ਪੁਰਾਣੇ ਟਾਈਪ ਦੀਆਂ। ਅਤੇ ਆਹ ਸਾਹਮਣੇ ਤੁਸੀਂ ਦੇਖੋ, ਇੱਕ ਮੂਰਤੀ ਬਣੀ ਹੋਈ ਆ, ਕਿਸੇ ਦੇਵਤਾ ਦੀ ਲੱਗਦੀ ਹੈ ਜਾਂ ਕਿਸੇ ਸਮਾਧੀ ਲਾਈ ਬੈਠੇ ਆ ਜਿਹੜੇ, ਅਤੇ ਐਂ ਪਈ ਆ ਇੱਥੇ। ਅਤੇ ਉੱਦਾਂ ਹੀ ਇਮਾਰਤਾਂ ਅਵੇਲੇਬਲ ਹੈ, ਜਿਵੇਂ ਐਂ ਲੱਗਦਾ ਜਿਵੇਂ ਕਿਤੇ ਆਪਾਂ ਬਹੁਤ ਹੀ ਪੁਰਾਣੇ ਖੰਡਰ 'ਚ ਆ ਗਏ ਹੋਵਾਂਗੇ। ਆਪਾਂ ਉਹ ਬਣਤਰ 'ਤੇ ਆ ਗਏ ਹਾਂ ਜਿਹੜੀ ਤੁਹਾਨੂੰ ਥੱਲੇ ਦਿਖਾਈ ਸੀ ਕਿ ਕਿੰਨੀ ਪੁਰਾਣੀ ਬਣਤਰ ਹੈ। ਅਤੇ ਇਹ ਇਹ ਲੱਗਦਾ ਕੋਈ ਗੇਟ ਹੈ ਇੱਥੋਂ ਇਹ ਢਾਂਚੇ ਦੇ ਵਿੱਚ ਐਂਟਰ ਹੋਣ ਲਈ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਖੂਬਸੂਰਤ ਇਮਾਰਤ ਹੈ, ਕਿਆ ਬਾਤ ਹੈ। ਇਹੋ ਜਿਹੀ ਬਣਤਰ ਤੁਹਾਨੂੰ ਮਿਲਣੀ ਨਹੀਂ, ਇਮਾਰਤ ਮਿਲਣੀ ਨਹੀਂ ਅਤੇ ਇਸ ਟਾਈਮ ਸਟਰਕਚਰ ਇਹੋ ਜਿਹਾ ਇੰਡੀਆ ਦੇ ਵਿੱਚ ਮਿਲੂਗਾ ਅਤੇ ਸਾਊਥ ਇੰਡੀਆ ਵਾਲੇ ਪਾਸੇ ਮਿਲੂਗਾ, ਪਰ ਪੈਂਤੀ ਸੌ ਸਾਲ ਪੁਰਾਣਾ ਇਹੋ ਜਿਹਾ ਮੰਦਰ ਤੁਹਾਨੂੰ ਘੱਟ ਦੇਖਣ ਨੂੰ ਮਿਲੂਗਾ ਜਿਹੜੀ ਲੋਕਾਂ ਨੇ ਦੇ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਇਮਾਰਤ ਦਾ, ਕਿੰਨਾ ਸੋਹਣਾ ਸਟਰਕਚਰ ਹੈ, ਕਿੰਨੀ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਇਸ ਇਮਾਰਤ ਉੱਤੇ। ਟਰੈਕ ਜਿਹੜਾ ਇਹ ਹੈਗਾ ਵਾ, ਟਰੈਕ ਜਿਹੜਾ ਹੈਗਾ ਇਹ ਫੋਰਟ ਦਾ ਇੱਕ ਟੋਪ ਤੱਕ ਹੈ, ਜਿਹੜਾ ਕਿ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਵਿੱਚ ਹੋਊਗਾ। ਅਤੇ ਹੈਰਾਨੀ ਹੁੰਦੀ ਹੈ ਕਈ ਵਾਰੀ ਮੈਨੂੰ ਇਹ ਗੱਲ ਸੋਚ ਕੇ ਕਿ ਐਡੇ ਤਕੜੇ ਤਕੜੇ ਕਿਲ੍ਹੇ 'ਤੇ ਕਿਸੇ ਟਾਈਮ ਸਿੱਖ ਸਿੱਖਾਂ ਨੇ ਰਾਜ ਕੀਤਾ ਸੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸੀ। ਉੱਥੋਂ ਬਹੁਤ ਗਰਵ ਮਹਿਸੂਸ ਹੁੰਦਾ ਕਿ ਕਾਫੀ ਜਿਹੜਾ ਸਿੱਖ ਇਤਿਹਾਸ ਹੈ ਬਹੁਤ ਵਾਈ ਵਾਈਡ ਸੀਗਾ ਅਤੇ ਬਹੁਤ ਲੰਬਾ ਸੀਗਾ, ਅਤੇ ਜਿਹਨੂੰ ਆਪਾਂ ਹੁਣ ਸੰਭਾਲ ਨਹੀਂ ਸਕੇ। ਜਦੋਂ ਆਪਾਂ ਇਸ ਕਿਲ੍ਹੇ ਦੇ ਟੋਪ 'ਤੇ ਪਹੁੰਚਦੇ ਹਾਂ ਨਾ, ਅਤੇ ਆਹ ਵਿਊ ਨਜ਼ਰ ਆਉਂਦਾ, ਜਿੱਥੋਂ ਆਪਾਂ ਨੂੰ ਸਾਰਾ ਕਾਂਗੜਾ ਸ਼ਹਿਰ ਨਜ਼ਰ ਆਉਂਦਾ। ਆਹ ਦੇਖੋ ਜੀ, ਥੋੜ੍ਹਾ ਮੋਟਾ ਵਿਊ ਤਾਂ ਮੈਂ ਤੁਹਾਨੂੰ ਥੱਲੇ ਦਿਖਾਇਆ ਸੀ, ਪਰ ਇਹ ਜਮਾਂ ਟੋਪ 'ਤੇ ਪਹੁੰਚ ਕੇ ਵਿਊ ਹੈ। ਅਤੇ ਸਾਹਮਣੇ ਸੰਗਮ ਪੁਆਇੰਟ ਜਿਹੜਾ ਤੁਹਾਨੂੰ ਥੱਲੇ ਦੱਸਿਆ ਸੀਗਾ, ਅਤੇ ਇੱਥੋਂ ਥ੍ਰੀ ਸਿਕਸਟੀ ਵਿਊ ਤੁਹਾਨੂੰ ਸਾਰਾ ਮਿਲ ਸਕਦਾ ਵਾ ਇਸ ਵੈਲੀ ਦਾ। ਇਹ ਜਿਹੜੀ kangra valley ਕਹਿ ਸਕਦੇ ਹਾਂ ਅਤੇ Kangra Fort ਦੀ ਵੈਲੀ ਕਹਿ ਸਕਦੇ ਹਾਂ। ਅਤੇ ਇੱਥੇ ਇੱਕ ਸ ਸਰੋਵਰ ਟਾਈਪ ਜਾਂ ਆਪਣਾ ਤਲਾਬ ਟਾਈਪ ਕੁਛ ਹੈਗਾ ਵਾ, ਅਤੇ ਇਹਦਾ ਜਿਹੜਾ ਤਲਾਬ ਵੀ ਨੇੜੇ ਹੀ ਆ, ਕੋਈ ਬੜਾ ਦੂਰ ਨਹੀਂ ਹੈਗਾ। ਜਾਂ ਤਾਂ ਕੋਈ ਇਮਾਰਤ ਹੋਣੀ ਆ ਜਾਂ ਕੋਈ ਸਰੋਵਰ ਟਾਈਪ ਇੱਥੇ ਕੁਛ ਬਣਿਆ ਹੋਣਾ, ਤਾਂ ਹੀ ਕਰਕੇ ਇੱਥੇ ਖਾ ਇਹ ਖਾਲੀ ਆ। ਫੋਰਟ ਸੋਹਣਾ ਵਾ, ਦੇਖਣ ਯੋਗ ਹੈ, ਇਤਿਹਾਸਿਕ ਹੈ, ਇਤਿਹਾਸ ਨਾਲ ਰਿਲੇਟ ਕਰਦਾ ਵਾ, ਅਤੇ ਬੱਚੇ ਆ ਸਕਦੇ ਆ, ਛੋਟੇ ਵੱਡੇ ਸਾਰੇ ਤਰੀਕੇ ਦੇ ਬੰਦੇ ਇੱਥੇ ਆ ਸਕਦੇ ਨੇ, ਅਤੇ ਬਜ਼ੁਰਗ ਵੀ ਇੱਥੇ ਪਹੁੰਚ ਸਕਦੇ ਨੇ, ਕਿਉਂਕਿ ਕਿਸੇ ਪ੍ਰਕਾਰ ਦੀ ਟਰੈਕ ਕਰਨ ਦੇ ਵਿੱਚ ਦਿੱਕਤ ਨਹੀਂ ਆ ਸਕਦੀ। ਅਤੇ ਆਓ, ਮਸਟ ਇੱਥੇ ਆਓ ਅਤੇ ਇਤਿਹਾਸ ਸੰਬੰਧੀ ਜਾਣਕਾਰੀ ਹਾਸਲ ਕਰੋ ਅਤੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਕਿ ਆਪਣੇ ਸਿੱਖ ਇਤਿਹਾਸ ਨਾਲ ਵੀ ਜੁੜੀਆਂ ਹੋਈਆਂ, ਉਹਨੂੰ ਦੇਖੋ। ਇੱਕ ਗੱਲ ਹੋਰ ਦੱਸਦਾ ਤੁਹਾਨੂੰ ਕਿ ਜਿਹੜੀ ਇੱਥੇ ਟਿਕਟ ਹੈਗੀ ਆ, ਵੀਹ ਰੁਪਏ ਟਿਕਟ ਹੈ, ਅਤੇ ਕੈਮਰਾ ਤੁਸੀਂ ਡਰੋਨ ਨਹੀਂ ਇੱਥੇ ਉਡਾ ਸਕਦੇ, ਅਤੇ ਇੱਥੇ ਤੁਸੀਂ ਆਪਦਾ ਮੋਬਾਇਲ ਵਗੈਰਾ ਚੱਕ ਸਕਦੇ ਹੋ, ਉਹ ਵੀ ਤੁਸੀਂ ਪੁੱਛਣਾ ਮੈਂ ਪੁੱਛ ਕੇ ਤੁਸੀਂ ਆਪਦੀ ਵੀਡੀਓਗ੍ਰਾਫੀ ਕਰ ਸਕਦੇ ਆ। ਬਟ ਜਿਹੜਾ ਹੈਗਾ ਬਿਨਾਂ ਪੁੱਛੇ ਕੁਛ ਕਰੋਗੇ ਤਾਂ ਤੁਹਾਨੂੰ ਜੁਰਮਾਨਾ ਹੋ ਸਕਦਾ ਵਾ।
ਠੀਕ ਠੀਕ ਲਗਾ ਟਰੈਕ ਆਪਕੋ? ਠੀਕ ਰਿਹਾ? ਠੀਕ, ਅੱਛਾ ਚਲੋ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਓਲਡ ਪਰਸਨ ਵੀ ਇੱਥੇ ਟਰੈਕ ਕਰਨ ਆਏ ਹੋਏ ਆ ਇਸ ਫੋਰਟ ਨੂੰ ਦੇਖਣ ਵਾਸਤੇ। ਤੇ ਵੀਰੇ ਦਾ ਵੀ ਫੋਨ ਆਈ ਜਾਂਦਾ ਹੈ ਕਿ ਆ ਜਾਓ, ਪਹੁੰਚ ਜਾਓ ਥੱਲੇ ਤੇ ਚੱਲੀਏ ਆਪਾਂ ਗਾਂਹ ਵਧੀਆ ਆਪਦੇ ਨੈਕਸਟ ਪੈਡੇ ਲਈ। ਉਹ ਲੱਗਾ ਸਕੈਨਰ ਲੱਗਿਆ, ਇਹਨੂੰ ਸਕੈਨ ਕਰਨਾ ਮੈਂ। ਸਕੈਨ ਕਰਨ ਤੋਂ ਬਾਅਦ ਤੁਹਾਡੇ ਜਿਹੜਾ ਇੱਕ ਖੁੱਲ੍ਹ ਜੂਗੀ ਸਾਈਟ ਖੁੱਲ੍ਹ ਜੂਗੀ, ਉਹ 'ਚ ਡਿਟੇਲ ਭਰ ਕੇ ਤੁਸੀਂ ਵੀਹ ਰੁਪਏ ਕਟਾ ਕੇ ਆਪਦਾ ਜਿਹੜਾ ਪਾਸ ਐਂਟਰ ਬਣਾ ਸਕਦੇ ਹੋ।
ਜਦੋਂ ਆਪਾਂ ਧਰਮਸ਼ਾਲਾ ਨੂੰ ਜਾ ਰਹੇ ਹਾਂ, ਕਾਂਗੜਾ ਸ਼ਹਿਰ ਨੂੰ ਕ੍ਰੋਸ ਕਰਾਂਗੇ, ਸਿੱਧਾ ਜਾਣ ਤੋਂ ਪਹਿਲਾਂ ਨਾ ਇੱਥੇ ਇੱਕ ਆ ਇੱਧਰੋਂ ਆਏ ਸੀ ਆਪਾਂ, ਤੇ ਇੱਥੇ ਆ ਕੇ ਆਪਾਂ ਨੂੰ ਕੱਟ ਜਿਹਾ ਮਿਲਦਾ ਹੈ ਜਿੱਥੇ ਲਿਖਿਆ ਕਾਂਗੜਾ ਜ਼ੀਰੋ ਕਿਲੋਮੀਟਰ। ਇੱਥੋਂ ਤਾਂ ਚੜ੍ਹਨਾ, ਇੱਥੇ ਲਿਖਿਆ ਵੀ Kangra fort archaeology department.
ਧਰਮਸ਼ਾਲਾ ਦੀ ਬਾਊਂਡਰੀ ਪਿੱਛੇ ਲੰਘ ਗਈ ਹੈ, welcome ਕਰਤਾ ਉਹਨਾਂ ਨੇ। ਤੇ ਹੁਣ ਆਪਾਂ ਨੂੰ ਸ਼ਹਿਰਦਾਰੀ ਨਜ਼ਰ ਆਊਗੀ। ਧਰਮਸ਼ਾਲਾ ਤਗੜਾ ਰੱਜਿਆ ਪੁੱਜਿਆ ਸ਼ਹਿਰ ਹੈ। ਧਰਮਸ਼ਾਲਾ ਆਪਾਂ ਪਹੁੰਚ ਗਏ ਸੀਗੇ ਜੀ, ਤੇ ਪਹੁੰਚਣ ਤੋਂ ਬਾਅਦ ਪਹਿਲਾਂ ਤਾਂ ਕਰਾਇਆ ਆਪਾਂ ਇੱਥੇ ਰੂਮ ਬੁੱਕ, ਤੇ ਰੂਮ ਦਾ ਝਾਕਾ ਤੁਹਾਨੂੰ ਸਵੇਰੇ ਦਿਖਾਵਾਂਗੇ। ਛੋਟਾ ਜਿਹਾ ਇੱਕ ਆਪਾਂ ਸ਼ੋਟ ਲਿੱਤਾ ਸੀ ਤੁਹਾਡੇ ਨਾਲ ਜਿਹੜਾ ਵੀਡੀਓ 'ਚ ਸਾਂਝਾ ਕੀਤਾ। ਉਸ ਤੋਂ ਬਾਅਦ ਆਪਾਂ ਚਲੇ ਗਏ ਸੀ ਮਾਰਕੀਟ, ਉਹ 'ਚੋਂ ਕੁਝ ਚੀਜ਼ ਲੈਣੀ ਸੀ। ਮੇਰੀ ਐਨਕ ਟੁੱਟ ਗਈ ਸੀ, ਉਹ ਐਨਕ ਲਿੱਤੀ ਹੈ ਕਿਉਂਕਿ ਗਾਂਹ ਸ਼ਾਇਦ ਸਨੋ ਮਿਲ ਸਕਦੀ ਹੈ, ਧੁੱਪ ਵੀ ਅੱਖਾਂ 'ਚ ਪੂਰੀ ਤਿੱਖੀ ਹੋ ਕੇ ਵੱਜਦੀ ਹੈ। ਤੇ ਮਾਰਕੀਟ ਗਏ ਸੀ, ਥੋੜ੍ਹਾ ਜਿਹਾ ਝਾਕਾ ਸੀ ਤੁਹਾਨੂੰ ਮਾਰਕੀਟ ਦਾ ਦਿਖਾਇਆ ਸੀ। ਉਸ ਤੋਂ ਬਾਅਦ ਅਸੀਂ ਰੋਟੀ ਖਾਣ ਲੱਗ ਗਏ। ਰੋਟੀ ਖਾਣ ਤੋਂ ਬਾਅਦ ਹੁਣ ਆਪਾਂ ਆ ਗਏ ਇੱਥੇ ਆਪਣੇ ਰੂਮ ਹੋਟਲ 'ਚ, ਤੇ ਕਰਦੇ ਹਾਂ ਅੱਜ ਵੀਡੀਓ ਦੀ ਇੱਥੇ ਸਮਾਪਤੀ। Kangra fort ਵਧੀਆ ਘੁੰਮਿਆ ਗਿਆ ਵਾ, ਇਤਿਹਾਸ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦਿੱਤੀ ਹੈ। ਮੋਗੇ ਤੋਂ ਚੱਲੇ ਸੀ, ਧਰਮਸ਼ਾਲਾ ਆਪਾਂ ਕੀਤਾ ਸਟੇ। ਤੇ ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।